ਘਰ ਦੀ ਰਸੋਈ ਵਿੱਚ ਵੜਿਆ ਐਸਾ ਜਾਨਵਰ, ਸਾਰਾ ਹੀ ਟੱਬਰ ਦੇਖ ਕੇ ਲੱਗਿਆ ਚੀਕਾਂ ਮਾਰਨ। ਅਕਸਰ ਹੀ ਕਈ ਵਾਰ ਘਰਾਂ ਵਿੱਚ ਬਾਹਰੋਂ ਇਹੋ ਜਿਹੇ ਜਾਨਵਰ ਜਾਂ ਸੱਪ ਆ ਜਾਂਦੇ ਨੇ ਜੋ ਕਿ ਸਾਰੇ ਹੀ ਟੱਬਰ ਨੂੰ ਭਾਜੜਾਂ ਪਾ ਦਿੰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਦੀ ਰਸੋਈ ਵਿੱਚ ਇੱਕ ਜਾਨਵਰ ਭੱਜਿਆ ਫਿਰਦਾ ਦਿਖਾਈ ਦੇ ਰਿਹਾ ਹੈ ਅਤੇ ਸਾਰਾ ਹੀ ਸਮਾਨ ਖਿੰਡਿਆ ਪਿਆ ਹੈ। ਦਰਅਸਲ ਜਦੋਂ ਇਸ ਘਰ ਦੀ ਔਰਤ ਦੁਪਹਿਰੇ ਰਸੋਈ ਵਿੱਚ ਚਾਹ ਬਣਾ ਰਹੀ ਸੀ ਤਾਂ ਬਾਹਰੋਂ ਇੱਕ ਗੋਹ ਭੱਜ ਕੇ ਆ ਕੇ ਇੱਕੋ ਦਮ ਰਸੋਈ ਵਿੱਚ ਵੜ ਗਈ, ਜਿਸ ਨੂੰ ਦੇਖ ਔਰਤ ਐਨੀ ਡਰੀ ਕਿ ਚੀਕਾਂ ਮਾਰਦੀ ਬਾਹਰ ਆ ਗਈ। ਇਹ ਗੋਹ ਵੀ ਬਾਹਰ ਨਿਕਲਣ ਲਈ ਇੱਧਰ ਉੱਧਰ ਭੱਜਣ ਲੱਗੀ ਅਤੇ ਸਾਰਾ ਹੀ ਰਸੋਈ ਦਾ ਸਮਾਨ ਵੀ ਖੰਡਾ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਨੇ ਰਸੋਈ ਦਾ ਗੇਟ ਬੰਦ ਕਰਕੇ ਇੱਕ ਜੋਗੀ ਨੂੰ ਬੁਲਾਇਆ ਅਤੇ ਉਹ ਇਸ ਗੋਹ ਨੂੰ ਫੜ ਕੇ ਲੈ ਕੇ ਗਿਆ। ਸੋ ਅਕਸਰ ਹੀ ਗਰਮੀਆਂ ਵਿੱਚ ਇਸ ਤਰ੍ਹਾਂ ਦੇ ਜਾਨਵਰ ਅਤੇ ਜ਼ਹਿਰੀਲੇ ਸੱਪ ਘਰਾਂ ਵੱਲ ਆਉਂਦੇ ਨੇ, ਸੋ ਇਸ ਲਈ ਹਰ ਥਾਂ ਤੇ ਸਾਫ਼ ਸਫਾਈ ਦਾ ਪੂਰਾ ਧਿਆਨ ਜ਼ਰੂਰ ਰੱਖੋ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।